ਕਿੱਦਾਂ ਅਸੀਂ ਇਸ ਸਮੇਂ ਦਾ ਬਿਹਤਰ ਇਸਤੇਮਾਲ ਜਿਹੜਾ ਆ ਅਸੀਂ ਕਰ ਸਕਦੇ ਹਾਂ। ਸੋ ਅਸੀਂ ਕੁਝ ਚੀਜ਼ਾਂ ਜਿਹੜੀਆਂ ਆ ਪਵਿੱਤਰ ਬਾਈਬਲ ਦੇ ਵਿੱਚੋਂ ਵੀ ਆਪਾਂ ਜ਼ਰੂਰ ਦੇਖਾਂਗੇ। ਯਕੂਬ ਦੀ ਕਿਤਾਬ, ਉਹਦਾ 4 ਨੰਬਰ ਅਧਿਆਏ ਤੇ ਉਹਦੀ 13 ਤੇ 14 ਨੰਬਰ ਜਿਹੜੀ ਪੰਕਤੀ ਆ, ਅਸੀਂ ਉਹਨੂੰ ਦੇਖਾਂਗੇ। ਇੱਥੇ ਲਿਖਿਆ ਆ, ਕਹਿੰਦਾ, ਓਏ ਤੁਸੀਂ ਜੋ ਇਹ ਆਖਦੇ ਹੋ ਭਈ ਅਸੀਂ ਅੱਜ ਜਾਂ ਭਲਕੇ ਫਲਾਣੇ ਨਗਰ ਨੂੰ ਜਾਵਾਂਗੇ ਅਤੇ ਉੱਥੇ ਇੱਕ ਵਰ੍ਹਾ ਕੱਟਾਂਗੇ ਅਤੇ ਵਣਜ ਵਪਾਰ ਕਰਾਂਗੇ ਅਤੇ ਕੁਝ ਖੱਟਾਂਗੇ, ਭਾਵੇਂ ਤੁਸੀਂ ਜਾਣਦੇ ਹੀ ਨਹੀਂ ਜੋ ਭਲਕੇ ਕੀ ਹੋਵੇਗਾ। ਤੁਹਾਡੀ ਜਿੰਦ ਹੈ ਹੀ ਕੀ? ਕਿਉਂ ਜੋ ਤੁਸੀਂ ਤਾਂ ਭਾਫ ਹੋ ਜਿਹੜੀ ਥੋੜਾ ਕੁ ਚਿਰ ਦਿਸਦੀ ਹੈ, ਫਿਰ ਅਲੋਪ ਹੋ ਜਾਂਦੀ ਹੈ। ਸੋ ਵਚਨ ਸਾਨੂੰ ਕੀ ਦੱਸਦਾ ਆ? ਕਹਿੰਦਾ ਵੀ ਤੁਸੀਂ ਇਦਾਂ ਕਹਿੰਦੇ ਆ, ਭਲਕੇ ਅਸੀਂ ਫਲਾਣੇ ਪਿੰਡ ਨੂੰ ਜਾਵਾਂਗੇ, ਫਲਾਨਾ ਕੰਮ ਜਿਹੜਾ ਵਣਜ ਵਪਾਰ ਆ ਅਸੀਂ ਉਹ ਭਲਕੇ ਕਰਾਂਗੇ, ਜਾਂ ਅਸੀਂ ਕੁਝ ਖੱਟਾਂਗੇ, ਜੋ ਵੀ ਚੀਜ਼ਾਂ ਅਸੀਂ ਕਰਦੇ ਆ ਨਾ, ਮੈਂ ਉੱਥੇ ਆਉਂਗਾ, ਮੈਂ ਅਗਲੇ ਮਹੀਨੇ ਤੈਨੂੰ ਮਿਲਣ ਲਈ ਆਉਂਗਾ। ਆਪਾਂ ਇਦਾਂ ਹੀ ਗੱਲਾਂ ਕਰਦੇ ਆ। ਕਈ ਵਾਰੀ ਕੋਈ ਜਣਾ ਆਪਾਂ ਨੂੰ ਘਰੇ ਮਿਲਣ ਵਾਸਤੇ ਆਇਆ ਹੁੰਦਾ ਤੇ ਉਹ ਜਾਣ ਲੱਗੇ ਕਹਿਣਗੇ, ਹੁਣ ਜੀ ਤੁਸੀਂ ਆਇਓ। ਇਦਾਂ ਹੀ ਆ ਨਾ, ਆਪਾਂ ਵੀ ਜਿੱਥੇ ਜਾਂਦੇ ਆਪਾਂ ਉਹਨਾਂ ਨੂੰ ਕਹਿੰਦੇ, ਹੁਣ ਜੀ ਤੁਸੀਂ ਆਇਓ। ਤਾਂ ਉਹ ਆਪਾਂ ਕੀ ਕਹਿੰਦੇ ਉਹਨਾਂ ਨੂੰ? ਹਾਂ ਹਾਂ, ਪੱਕਾ ਪੱਕਾ, ਅਸੀਂ ਜ਼ਰੂਰ ਆਵਾਂਗੇ, ਠੀਕ ਹੈ, ਅਸੀਂ ਆਵਾਂਗੇ, ਅਸੀਂ ਮੋਹਰਲੇ ਹਫਤੇ ਜਲੰਧਰ ਨੂੰ ਜਾਣਾ ਆ, ਤੁਹਾਡੇ ਥਾਣੀ ਹੁੰਦੇ ਜਾਵਾਂਗੇ, ਤੁਹਾਡੇ ਪਿੰਡ ਥਾਣੀ, ਤੁਹਾਡੇ ਘਰ ਥਾਣੀ ਹੁੰਦੇ ਜਾਵਾਂਗੇ, ਸਾਡਾ ਫਲਾਣੇ ਦਿਨ ਨੂੰ ਉੱਥੇ ਪ੍ਰੋਗਰਾਮ ਹੈ, ਅਸੀਂ ਤੁਹਾਡੇ ਕੋਲ ਆਵਾਂਗੇ। ਜਾਂ ਅਸੀਂ ਘਰ ਵਿੱਚ ਸਲਾਹ ਕਰਦੇ ਆਪਾਂ ਕਿ ਕੱਲ ਨੂੰ ਆਪਾਂ ਫਲਾਨਾ ਕੰਮ ਕਰਨਾ ਹੈ, ਪਰਸੋਂ ਨੂੰ ਆਪਾਂ ਫਲਾਨਾ ਕੰਮ ਕਰਨਾ ਹੈ। ਬੜੀ ਸ਼ਾਦੀ ਦੇ ਨਾਲ, ਬੜੀ ਸ਼ਾਦੀ ਦੇ ਨਾਲ ਅਸੀਂ ਪਲਾਨਿੰਗਾਂ ਕਰਦੇ ਹਾਂ, ਸ਼ੋਰਿਟੀ ਦੇ ਨਾਲ। ਪਰ ਵਚਨ ਸਾਨੂੰ ਕੀ ਦੱਸਦਾ? ਕਹਿੰਦਾ ਵੀ ਤੈਨੂੰ ਕਿੱਥੋਂ ਇੰਨਾ ਮਾਣ ਆਇਆ ਆ ਵੀ ਤੂੰ ਇੰਨਾ ਤਸੱਲੀ ਦੇ ਨਾਲ, ਇੰਨਾ ਸ਼ੋਰਿਟੀ ਦੇ ਨਾਲ ਤੂੰ ਇਹ ਗੱਲ ਕਹਿਣਾ ਆ ਵੀ ਕੱਲ ਨੂੰ ਮੈਂ ਫਲਾਨਾ ਕੰਮ ਕਰੂੰਗਾ। ਤੈਨੂੰ ਕਿਹਨੇ ਦੱਸਿਆ ਵੀ ਤੇਰੇ ਕੋਲੇ ਕੱਲ ਹੈਗਾ ਆ? ਕਿੱਥੋਂ ਤੈਨੂੰ ਪਤਾ ਲੱਗਾ ਵੀ ਤੇਰੇ ਕੋਲ ਕੱਲ ਹੈਗਾ, ਜਦ ਕਿ ਅਸੀਂ ਇੱਕ ਦਮ ਦੇ ਮਨੁੱਖ ਆ। ਇੱਕ ਸਾਹ ਜਿਹੜਾ ਚੱਲ ਰਿਹਾ ਨਾ, ਸਿਰਫ ਇਹਦਾ ਹੀ ਪਤਾ ਆ, ਕਿਸੇ ਨੂੰ ਨਹੀਂ ਪਤਾ ਕਿ ਅਗਲਾ ਆਉਣਾ ਆ ਕਿ ਨਹੀਂ। ਕਿੰਨੇ ਲੋਕਾਂ ਦੀਆਂ ਅੱਜ ਕੱਲ ਆਪਾਂ ਖਬਰਾਂ ਸੁਣਦੇ ਆ, ਕੋਈ ਗਾ ਰਿਹਾ ਸੀਗਾ, ਕੋਈ ਜਿਹੜਾ ਸੀਗਾ ਕੋਈ ਪਾਠ ਕਰ ਰਿਹਾ ਸੀਗਾ, ਕੋਈ ਧਾਰਮਿਕ ਕੰਮ ਕਰ ਰਿਹਾ ਸੀ, ਕੋਈ ਘਰੋਂ ਉਦਾਂ ਹੀ ਗਿਆ, ਕੋਈ ਰੋਟੀ ਖਾ ਰਿਹਾ ਸੀ, ਤਾਂ ਬਸ ਖਤਮ ਹੋ ਗਿਆ ਬੰਦਾ।
ਮਤਲਬ ਕੋਈ ਧਾਰਮਿਕ ਕੰਮ ਕਰਦਿਆਂ ਵੀ ਖਤਮ ਹੋ ਗਿਆ, ਕੋਈ ਐਕਸੀਡੈਂਟ ਦੇ ਵਿੱਚ ਖਤਮ ਹੋ ਗਿਆ, ਕੋਈ ਖਾਣਾ ਖਾਂਦਿਆਂ ਹੀ ਖਤਮ ਹੋ ਗਿਆ। ਇੱਥੋਂ ਤੱਕ ਕਿ ਕੋਈ ਇਲਾਜ ਵਾਸਤੇ ਹਸਪੀਟਲ ਵੀ ਪਹੁੰਚ ਗਿਆ ਸੀ, ਉਹਦੇ ਹਾਰਟ ਦਾ ਆਪਰੇਸ਼ਨ ਵੀ ਹੋ ਗਿਆ ਸੀਗਾ, ਫਿਰ ਵੀ ਖਤਮ ਹੋ ਗਿਆ। ਡਾਕਟਰਾਂ ਦੇ ਹੱਥਾਂ ਵਿੱਚ ਇੱਕ ਬਿਮਾਰ ਵਿਅਕਤੀ ਦੀ ਦੌੜ ਹੁੰਦੀ ਨਾ ਕਿ ਫਟਾਫਟ ਐਮਰਜੈਂਸੀ ਦੇ ਵਿੱਚ ਲੈ ਜਾਓ, ਡਾਕਟਰ ਦੇ ਕੋਲ ਲੈ ਜਾਓ, ਤਾਂ ਉਹ ਡਾਕਟਰ ਦੇ ਹੱਥਾਂ ਵਿੱਚ ਵੀ ਖਤਮ ਹੋ ਗਿਆ। ਸਾਨੂੰ ਨਹੀਂ ਭਰੋਸਾ ਕਿ ਸਾਡੇ ਕੋਲੇ ਕਿੰਨਾ ਸਮਾਂ ਹੋਰ ਆ, ਪਰ ਸਾਡੀਆਂ ਪਲੈਨਿੰਗਸ ਬਹੁਤ ਵੱਡੀਆਂ ਆ। ਔਰ ਅਸੀਂ ਬੜੇ ਸ਼ੋਰ ਹੁੰਨੇ ਆ ਕਿ ਹਾਂ, ਅਸੀਂ ਆ ਉਹ ਕਰਾਂਗੇ। ਤਾਂ ਵਚਨ ਕੀ ਦੱਸਦਾ ਆ? ਕਹਿੰਦਾ ਭਾਵੇਂ ਤੁਸੀਂ ਜਾਣਦੇ ਹੀ ਨਹੀਂ ਜੋ ਭਲਕੇ ਕੀ ਹੋਵੇਗਾ। ਤੁਸੀਂ ਜਾਣਦੇ ਹੀ ਨਹੀਂ ਕੱਲ ਨੂੰ ਕੀ ਹੋਊਗਾ। ਪਿਛਲੇ ਸਾਲ ਤੁਰਕੀ ਵਿੱਚ ਕੀ ਹੋਇਆ, ਉਹਨਾਂ ਨੂੰ ਪਤਾ ਸੀਗਾ 1 ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ, 10 ਮਿੰਟ ਪਹਿਲਾਂ ਕਿ ਇੱਕ ਭੂਚਾਲ ਆਏਗਾ ਤੇ ਇੰਨੇ ਹਜ਼ਾਰਾਂ ਲੋਕ, ਲੱਖਾਂ ਲੋਕ ਜਿਹੜੇ ਆ ਉਹ ਦੱਬ ਕੇ ਹੀ ਮਰ ਜਾਣਗੇ? ਕਿਸੇ ਨੂੰ ਪਤਾ ਹੀ ਨਹੀਂ ਕਿ ਭਲਕੇ ਕੀ ਹੋਊਗਾ। ਭਲਕੇ ਦਾ ਮਤਲਬ ਆਉਣ ਵਾਲਾ ਕੱਲ ਨਹੀਂ, ਵੈਰੀ ਨੈਕਸਟ ਮੋਮੈਂਟ, ਅਗਲੇ ਹੀ ਪਲ ਕੀ ਹੋ ਜਾਊਗਾ ਕਿਸੇ ਨੂੰ ਨਹੀਂ ਪਤਾ। ਔਰ ਕੀ ਕਹਿੰਦਾ ਆ? ਕਹਿੰਦਾ ਤੁਹਾਡੀ ਜਿੰਦ ਹੈ ਹੀ ਕੀ? ਸਾਡੀ ਜਿਹੜੀ ਜਾਨ ਆ, ਇੱਕ ਮਨੁੱਖ, ਕਹਿੰਦਾ ਤੁਹਾਡੀ ਜਿੰਦ ਹੈ ਹੀ ਕੀ? ਕਿਉਂ ਜੋ ਤੁਸੀਂ ਤਾਂ ਭਾਫ ਹੋ ਜਿਹੜੀ ਥੋੜਾ ਕੁ ਚਿਰ ਦਿਸਦੀ ਹੈ, ਫਿਰ ਅਲੋਪ ਹੋ ਜਾਂਦੀ ਹੈ। ਇੱਕ ਭਾਫ ਦੇ ਵਾਂਗ ਆ ਕਿ ਥੋੜਾ ਚਿਰ ਦੀ ਸਾਡੀ ਹੋਂਦ ਆ ਤੇ ਫਿਰ ਖਤਮ ਹੋ ਜਾਂਦੀ। ਇੱਥੇ ਭਾਫ ਲਿਖਿਆ, ਇੱਕ ਥਾਂ ਤੇ ਲਿਖਿਆ ਮਨੁੱਖ ਦੀ ਜਿੰਦ ਘਾਹ ਦੇ ਵਾਂਗ ਆ। ਸੂਰਜ ਚੜ੍ਹਦਾ ਤੇ ਕਹਿੰਦਾ ਇਹ ਸੁੱਕ ਜਾਂਦਾ ਆ, ਇਹ ਕੁਮਲਾ ਜਾਂਦਾ ਆ। ਸੋ ਇਹ ਸੱਚ ਆ, ਜੋ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਨਾ, ਉਹ ਬਿਲਕੁਲ ਸੱਚ ਆ। ਅਰੇ ਯਾਦ ਰੱਖੋ ਕਿ ਜਦੋਂ ਕਿਸੇ ਮਨੁੱਖ ਦਾ ਜਨਮ ਹੁੰਦਾ ਆ ਨਾ, ਉਹਦੇ ਬਾਅਦ ਵਿੱਚ ਉਹਦੀ ਉਮਰ ਵੱਧਦੀ ਨਹੀਂ ਆ। ਅਸੀਂ ਹਮੇਸ਼ਾ ਕਹਿੰਦੇ ਨਾ, ਹੁਣ ਇਹਦੀ ਉਮਰ ਵਧ ਰਹੀ ਆ। ਐਕਚੁਅਲ ਚ ਉਹਦੀ ਉਮਰ ਉਸ ਦਿਨ ਤੋਂ ਘਟਣੀ ਸ਼ੁਰੂ ਹੁੰਦੀ ਆ, ਉਹਦਾ ਸਮਾਂ ਘਟਣਾ ਸ਼ੁਰੂ ਹੁੰਦਾ ਆ। ਐਵਰੀ ਡੇ ਅਸੀਂ ਮੌਤ ਵੱਲ ਨੂੰ ਵਧ ਰਹੇ ਹਾਂ, ਸਰੀਰਕ ਮੌਤ ਵੱਲ ਨੂੰ ਐਵਰੀ ਡੇ ਅਸੀਂ ਵਧਦੇ ਜਾ ਰਹੇ ਹਾਂ। ਜਿੰਨਾ ਮੰਨ ਲਓ ਕਿ ਜਿਸ ਦਿਨ ਸਾਡਾ ਜਨਮ ਹੋਇਆ ਸੀਗਾ, ਉਸ ਦਿਨ ਸਾਨੂੰ ਦਿੱਤੇ ਗਏ 80 ਸਾਲ, 120 ਸਾਲ ਵੀ ਹੋ ਸਕਦੇ ਆ। ਤਾਂ ਜਿੰਨਾ ਸਮਾਂ ਸਾਨੂੰ ਦਿੱਤਾ ਗਿਆ, ਐਵਰੀ ਡੇ।
ਕੀ ਆ, 80 ਸਾਲਾਂ ਚੋਂ ਇੱਕ ਦਿਨ ਘਟ ਗਿਆ, ਦੂਜੇ ਦਿਨ 80 ਸਾਲਾਂ ਚੋਂ 2 ਦਿਨ ਘਟ ਗਏ। ਜਦੋਂ ਅਸੀਂ ਬਰਥਡੇ ਮਨਾਉਂਦੇ ਤਾਂ 80 ਸਾਲਾਂ ਚੋਂ ਇੱਕ ਸਾਲ ਘਟ ਗਿਆ, 80 ਸਾਲਾਂ ਚੋਂ 2 ਸਾਲ ਘਟ ਗਏ। ਅਰੇ ਹਾਸੇ ਵਾਲੀ ਗੱਲ ਆ ਕਿ ਅਸੀਂ ਸੈਲੀਬ੍ਰੇਟ ਕਰਦੇ ਆ ਕਿ ਹੁਣ ਮੇਰੇ ਉਮਰ ਚੋਂ ਇੰਨੇ ਸਾਲ ਘਟ ਗਏ ਆ। ਮੋਮਬੱਤੀ ਬਾਲ ਕੇ, ਮੋਮਬੱਤੀ ਬਾਲ ਕੇ ਬੁਝਾਉਂਦੇ ਕਿਉਂ ਆ? ਇਸ ਲਈ ਕਿ ਇੰਨੇ ਸਾਲ ਖਤਮ ਹੋ ਗਏ, ਮੇਰੀ ਉਮਰ ਚੋਂ ਇੰਨੇ ਸਾਲ ਖਤਮ ਹੋ ਗਏ, ਤੇ ਸਾਰੇ ਜਣੇ ਤਾੜੀਆਂ ਮਾਰਦੇ ਆ ਖੁਸ਼ ਹੋ ਕੇ ਵੀ ਚੰਗਾ ਹੋਇਆ ਖਤਮ ਹੋ ਗਏ, ਕਿਉਂਕਿ ਰੋਕ ਤੇ ਸਕਦੇ ਨਹੀਂ ਸੀ, ਖਤਮ ਹੋ ਗਏ। ਪਰ ਐਕਚੁਅਲ ਦੇ ਵਿੱਚ ਉਸ ਵੇਲੇ ਕੋਈ ਵੀ ਇਸ ਧਿਆਨ ਵਿੱਚ ਨਹੀਂ ਹੁੰਦਾ। ਉਹ ਸਿਰਫ ਕੁਝ ਚੀਜ਼ਾਂ ਆ ਨਾ ਕਿ ਦੇਖੋ ਕੀ ਹੁੰਦਾ, ਕਈ ਵਾਰੀ ਕੋਈ ਬਲਾਈਂਡ ਪਰਸਨ, ਕੋਈ ਅੱਖਾਂ ਤੋਂ ਅੰਨਾ ਵਿਅਕਤੀ, ਸਰੀਰਕ ਅੱਖਾਂ ਤੋਂ ਅੰਨਾ ਵਿਅਕਤੀ ਜਦੋਂ ਆਪਣੇ ਘਰ ਵਿੱਚ ਜਾਂ ਆਪਣੇ ਮੁਹੱਲੇ ਵਿੱਚ ਰਹਿੰਦਾ ਨਾ, ਤੇ ਉਹਨੂੰ ਇੰਨਾ ਕੁ ਤਜਰਬਾ ਹੋ ਜਾਂਦਾ ਕਿ ਉਹਨੂੰ ਘਰ ਦੀਆਂ ਆਲਮੋਸਟ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ, ਕਿਹੜੀ ਚੀਜ਼ ਕਿੱਥੇ ਪਈ ਆ, ਪੌੜੀਆਂ ਕਿੱਥੇ ਆ, ਕੁਰਸੀਆਂ ਕਿੱਥੇ ਆ, ਬਾਥਰੂਮ ਕਿੱਥੇ ਆ, ਉਹਦਾ ਰੂਮ ਕਿੱਥੇ ਆ। ਹਾਲਾਂਕਿ ਉਹਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ, ਫਿਰ ਵੀ ਉਹ ਆਪਣੇ ਮੰਜੇ ਤੋਂ ਉੱਠੇਗਾ, ਜੇ ਉਹਨੇ ਬਾਥਰੂਮ ਜਾਣਾ ਤੇ ਬਾਥਰੂਮ 'ਚ ਹੀ ਜਾਏਗਾ, ਜੇ ਉਹਨੇ ਵਿਹੜੇ ਵਿੱਚ ਬਹਿਣਾ ਤੇ ਉਹ ਵਿਹੜੇ 'ਚ ਹੀ ਬੈਠੂਗਾ, ਹਾਲਾਂਕਿ ਉਹਨੂੰ ਨਜ਼ਰ ਨਹੀਂ ਆਉਂਦਾ ਫਿਰ ਵੀ। ਸੇਮ ਤਰੀਕੇ ਨਾਲ ਅਸੀਂ ਅੱਖਾਂ ਵਾਲੇ ਅੰਨੇ ਆ। ਸਾਡੀ ਕੁਝ ਚੀਜ਼ਾਂ ਦੀ ਰੂਟੀਨ ਬਣ ਚੁੱਕੀ ਹੈ ਔਰ ਅਸੀਂ ਬਿਨਾਂ ਸੋਚਿਆਂ ਉਹ ਚੀਜ਼ਾਂ ਕਰਦੇ ਹਾਂ, ਬਿਨਾਂ ਧਿਆਨ ਦਿੱਤਿਆਂ ਉਹਨਾਂ ਚੀਜ਼ਾਂ ਨੂੰ ਕਰਦੇ ਹਾਂ, ਉਹਨਾਂ ਚੀਜ਼ਾਂ ਵੱਲ ਕਦੀ ਗੌਰ ਨਹੀਂ ਕਰਦੇ, ਪਰ ਸਾਡੀ ਆਦਤ ਬਣ ਚੁੱਕੀ ਆ ਤੇ ਅਸੀਂ ਉਹਨਾਂ ਚੀਜ਼ਾਂ ਨੂੰ ਦੁਹਰਾਉਂਦੇ ਰਹਿੰਦੇ ਆ ਵੇਖੋ ਵੇਖੀ, ਜਦ ਕਿ ਉਹਦਾ ਸਾਨੂੰ ਕੋਈ ਵੀ ਜਿਹੜਾ ਆ ਨਾ ਪਤਾ ਨਹੀਂ ਹੁੰਦਾ। ਜਿੱਦਾਂ ਮਜ਼ੇ ਦੀ ਗੱਲ, ਕੁਝ ਆਪਾਂ ਹੀ ਜਿਹੜੇ ਕੰਮ ਕਰਦੇ ਉਹਨਾਂ ਦੀਆਂ ਐਗਜ਼ਾਮਪਲਸ ਲੈਂਦੇ ਆ। ਕਈ ਵਾਰੀ ਕੀ ਹੁੰਦਾ, ਪ੍ਰੇਅਰ ਹੋ ਰਹੀ, ਠੀਕ ਆ, ਇੱਕ ਜਾਣੇ ਨੇ ਤਾੜੀਆਂ ਮਾਰੀਆਂ, ਪਤਾ ਨਹੀਂ ਉਹਦੇ ਅੰਦਰ ਕੀ ਆਇਆ ਹੋਊਗਾ, ਕੀ ਜੋਸ਼ ਆਇਆ ਉਹਦੇ ਅੰਦਰ, ਉਹਨੇ ਹੋਸ਼ ਵਿੱਚ ਤਾੜੀਆਂ ਮਾਰੀਆਂ ਜਾਂ ਬੇਹੋਸ਼ੀ ਦੇ ਵਿੱਚ ਤਾੜੀਆਂ ਮਾਰੀਆਂ, ਜਾਂ ਕੈਸੀ ਉਹਨੂੰ ਖੁਸ਼ੀ ਦੀ ਕੋਈ ਘੜੀ ਯਾਦ ਆ ਗਈ, ਕੀ ਉਹਦੇ ਕੰਨਾਂ ਵਿੱਚ ਫਰਿਸ਼ਤਿਆਂ ਨੇ ਕਹਿ ਦਿੱਤੀ ਗੱਲ ਜਿਹੜੀ ਉਹਨੇ ਤਾੜੀ ਮਾਰੀ, ਕੁਝ ਵੀ ਉਹਦਾ ਐਕਸਪੀਰੀਅੰਸ ਹੋਇਆ। ਪਰ ਪੰਜ ਸੱਤ ਨਾਲ ਹੋਰ ਤਾੜੀਆਂ ਮਾਰਨ ਲੱਗ ਗਏ, ਉਹਨਾਂ ਨੂੰ ਕੁਝ ਵੀ ਨਹੀਂ ਹੋਇਆ, ਕੋਈ ਉਹਨਾਂ ਦੇ ਨਾਲ ਕੁਝ ਵੀ ਨਹੀਂ ਸੀ ਹੋਇਆ, ਫਿਰ ਵੀ ਤਾੜੀਆਂ ਵੱਜ ਗਈਆਂ। ਕਈ ਵਾਰੀ ਇਦਾਂ ਹੀ ਹੁੰਦਾ ਕਿ ਤੁਸੀਂ ਸਟੇਜ ਤੋਂ ਕੋਈ ਗੱਲ ਨੂੰ ਸੁਣ ਰਹੇ ਆ, ਕਿਸੇ ਨੂੰ ਉਹ ਗੱਲ ਬਹੁਤ ਚੰਗੀ ਲੱਗੀ ਤਾਂ ਉਹਨੇ ਕਿਹਾ ਵਾਹ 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 ਵਾਹ, ਮਤਲਬ ਉਹਨੇ ਮਾਰੀ ਤਾੜੀ, ਠੀਕ ਹੈ। ਤਾਂ ਕਈ ਸੁੱਤੇ ਹੁੰਦੇ ਆ ਤੇ ਤਾੜੀ ਦੀ ਆਵਾਜ਼ ਸੁਣ ਕੇ ਇੱਕਦਮ ਉੱਠੇ, ਉਹਨਾਂ ਨੇ ਇੱਕਦਮ ਹੁਜਕਾ ਮਾਰ ਕੇ ਫਟਾਫਟ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਗੱਲ ਤਾਂ ਸੁਣੀ ਵੀ ਨਹੀਂ ਸੀ।
ਪਰ ਉਹ ਸੁੱਤੇ ਹੋਏ ਸੀ, ਤਾੜੀ ਦੀ ਆਵਾਜ਼ ਸੁਣੀ ਤੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਇਨਸਾਨ ਆ, ਉਹ ਗੀਤ ਸੁਣ ਰਿਹਾ ਆ, ਉਹ ਇੰਜੋਏ ਕਰ ਰਿਹਾ ਆ ਉਸ ਗੀਤ ਨੂੰ, ਕਿਉਂਕਿ ਉਹਨੂੰ ਉਹਦੇ ਅਲਫਾਜ਼ ਜਿਹੜੇ ਆ ਉਹ ਚੰਗੇ ਲੱਗ ਰਹੇ ਆ, ਉਸ ਗੀਤ ਦੀ ਉਹਨੂੰ ਬੜੀ ਸਮਝ ਆ ਰਹੀ ਆ, ਇਸ ਲਈ ਉਹ ਨੱਚ ਰਿਹਾ ਆ। ਠੀਕ ਹੈ, ਉਹ ਇਸ ਲਈ ਨੱਚ ਰਿਹਾ ਕਿਉਂਕਿ ਉਹਦੇ ਅੰਦਰ ਨੂੰ ਉਹ ਅੱਖਰ ਛੂਹ ਗਏ, ਉਹਨੂੰ ਚੰਗੇ ਲੱਗੇ, ਉਹਦੇ ਮਨ ਨੂੰ ਖੁਸ਼ੀ ਆ ਗਈ, ਉਹਨੇ ਨੱਚਣਾ ਸ਼ੁਰੂ ਕਰ ਦਿੱਤਾ, ਉਹਨੇ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਉਹਨੇ ਝੂਮਣਾ ਸ਼ੁਰੂ ਕਰ ਦਿੱਤਾ। ਪਰ ਇੱਕ ਆ ਚਿੰਤਾ ਵਿੱਚ ਡੁੱਬਿਆ ਆ, ਅੱਖਰਾਂ ਦਾ ਪਤਾ ਨਹੀਂ ਕੀ ਬੋਲਿਆ ਜਾ ਰਿਹਾ ਆ, ਸਮਝ ਵੀ ਨਹੀਂ ਆ ਰਿਹਾ ਕਿ ਕੀ ਹੋ ਰਿਹਾ ਆ, ਉਹ ਫਿਰ ਵੀ ਉਹੀ ਕੁਛ ਕਰੀ ਜਾ ਰਿਹਾ ਦੂਜੇ ਵੱਲ ਦੇਖ ਕੇ। ਇਹ ਕੀ ਆ? ਅੱਖਾਂ ਵਾਲਾ ਅੰਨਾ। ਔਰ ਸਾਨੂੰ ਇਸ ਅੰਧਰਾਤੇ ਵਿੱਚੋਂ ਬਾਹਰ ਆਉਣ ਦੀ ਜ਼ਰੂਰਤ ਆ। ਆਪਣੇ ਆਪਣੇ ਤਜਰਬੇ ਦੇ ਨਾਲ ਚੀਜ਼ਾਂ ਕਰੋ, ਮੈਂ ਤੁਹਾਨੂੰ ਕਹਿੰਨੀ ਆ ਸੱਚੀ, ਜਦੋਂ ਵੇਖ ਕੇ ਤਾੜੀ ਮਾਰਨ ਦੇ ਵਿੱਚ ਓਨਾ ਮਜ਼ਾ ਨਹੀਂ ਹੈ ਜਦੋਂ ਤੁਹਾਡੇ ਅੰਦਰੋਂ ਕੁਝ ਉੱਠੇ ਤੇ ਤਾੜੀਆਂ ਵੱਜਣ, ਜਿੰਨਾ ਮਜ਼ਾ ਉਸ ਤਾੜੀ ਦੇ ਵਿੱਚ ਹੈ।